ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਿਊ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਤੇ ਮੰਮੀ ਲੱਗੇ ਨੇ ਸਬਜ਼ੀ ਬਣਾਉਣ, ਆਪਾਂ ਲੱਗੇ ਸਬਜ਼ੀ। ਤੇਲ ਪਾ ਲਿਆ।
ਜੀਰਾ ਪਾਤਾ ਆਪਾਂ।
ਤੇ ਆਪਾਂ ਲੱਗੇ ਸਬਜ਼ੀ ਬਣਾਉਣ। ਤੇ ਇਹਦੇ ਵਿੱਚ ਪਾਤਾ ਆਪਾਂ ਪਿਆਜ਼।
ਹਾਂਜੀ।
ਹੁਣ ਆਪਾਂ ਨੇ ਪਿਆਜ਼ ਲਸਣ ਪਾਤਾ, ਹਰੀ ਮਿਰਚਾਂ ਕੱਟ ਕੱਟ ਕੇ ਰੱਖ ਲਈਆਂ। ਬਾਹਰਲਾ ਮੌਸਮ ਦੇਖੋ, ਅੱਜ ਥੋੜਾ ਜਿਹਾ ਬੱਦਲ ਹੋ ਗਿਆ ਤੇ ਠੰਡੀ ਠੰਡੀ ਹਵਾ ਚੱਲਦੀ ਹੈ, ਬੱਦਲ ਹੋਇਆ ਹੋਇਆ, ਵਧੀਆ ਮੌਸਮ। ਹੁਣ ਥੋੜਾ ਜਿਹਾ ਵਧੀਆ ਮੌਸਮ ਹੋ ਗਿਆ, ਠੰਡੀ ਠੰਡੀ ਹਵਾ ਚੱਲਦੀ ਆ ਤੇ ਥੋੜੇ ਜਿਹੇ ਬੱਦਲ ਹੋ ਗਏ ਨੇ। ਤੇ ਆਪਾਂ ਬਣਾਉਣ ਲੱਗੇ ਸੀ ਸਬਜ਼ੀ। ਥੋੜਾ ਜਿਹਾ ਡੁੱਲ ਗਿਆ ਸੀਗਾ ਪਾਣੀ ਇੱਥੇ, ਹੁਣ ਪੋਚਾ ਫੇਰ ਦਈਏ। ਗਿੱਲਾ ਹੋ ਗਿਆ ਸੀ, ਪਾਣੀ ਡੁੱਲ ਗਿਆ, ਸੁੱਕਾ ਹੋ ਜੂਗਾ ਇੱਥੇ ਤਾਂ। ਆਪਾਂ ਢੋਲੀ ਧੋਤੀ ਸੀਗੀ ਅੱਜ, ਅੱਜ ਧੋਤੀ ਹੈ ਢੋਲੀ ਆਟੇ ਦੀ। ਧੋ ਕੇ ਧੁੱਪ ਸੁੱਕਣੀ ਪਾਤੀ, ਸੁੱਕ ਗਈ ਸਾਰੀ, ਸੁੱਕ ਗਈ ਹੈ ਨਾ। ਹੁਣ ਇਹਦੇ ਵਿੱਚ ਆਟਾ ਪਾ ਲੈਂਦੇ ਹਾਂ, ਪਾ ਲਾਂਗੇ। ਢੋਲੀ ਚ ਪਾ ਲਾਂਗੇ ਆਟਾ, ਧੋ ਕੇ ਨੂੰ ਆਪਾਂ।
ਹੁਣ ਮਿਰਚਾਂ ਪਾ ਲਈਆਂ ਆਪਾਂ ਵਿੱਚ।
ਤੇ ਆਪਣਾ ਪਿਆਜ਼ ਵੀ ਹੋ ਗਿਆ ਬਰਾਊਨ।
ਮਿਰਚਾਂ ਪਾ ਲਈਆਂ ਹਰੀਆਂ।
ਹਰੀਆਂ ਮਿਰਚਾਂ ਪਾ ਲਈਆਂ।
ਮਿਰਚਾਂ ਭੁੱਜ ਗਈਆਂ ਵਿੱਚ ਹਰੀਆਂ। ਉਹਦੀ ਵੀ ਕੌੜੀ ਮਿਰਚਾਂ ਮਿੱਠੀਆਂ ਨੇ ਥੋੜ੍ਹੀਆਂ। ਕੌੜੀ ਮਿਰਚ ਨਹੀਂ ਆਉਂਦੀ, ਕੌੜੀ ਮਿੱਠੀ ਮਿਰਚ ਆਉਂਦੀ ਹੈ।
ਨਮਕ।
ਕਿੰਨਾ ਕੁ ਸਬਜ਼ੀ ਵਿੱਚ ਨਮਕ ਪਾ ਦਈਏ ਆਪਾਂ। ਬਹੁਤ ਆ ਨਾ।
ਥੋੜਾ ਜਿਹਾ ਪਾ ਲਾਂਗੇ ਪਾਣੀ।
ਢੱਕ ਦਿੰਦੇ ਹਾਂ ਹੁਣ ਸਬਜ਼ੀ ਆਪਾਂ। ਵਿੱਚ ਪਾਣੀ ਨਿਕਲਣਾ ਕੱਦੂਆਂ ਚੋਂ। ਧੋ ਲਾ ਮਾੜਾ ਜਿਹਾ। ਢੱਕ ਦਈਏ ਆਪਾਂ ਸਬਜ਼ੀ। ਬਣ ਗਈ ਫਿਰ।
ਹੁਣ ਸਬਜ਼ੀ ਨੂੰ ਲਾਤਾ ਤੜਕਾ ਤੇ ਸਬਜ਼ੀ ਆਪਣੀ ਬਣ ਜਾਣੀ ਆ। ਤੇ ਮਤਲਬ ਕਿ ਇਹ ਸਬਜ਼ੀ ਵਧੀਆ ਹੁੰਦੀ ਆ, ਠੰਡੀ ਹੁੰਦੀ ਆ ਗਰਮੀਆਂ ਦੇ ਵਿੱਚ। ਤੇ ਅੱਜ ਆਪਾਂ ਤੇ ਸਵੇਰੇ ਆਪਾਂ ਧੋਤੇ ਸੀਗੇ ਕੱਪੜੇ, ਕੱਪੜੇ ਧੋ ਕੇ ਤੇ ਹੁਣ ਆਪਾਂ ਲਾਹ ਲਏ। ਹੁਣ ਆਪਾਂ ਤੈਅ ਕਰਕੇ ਕੱਪੜਿਆਂ ਦੀ ਰੱਖ ਦੇਣੀ ਆ ਤੇ ਕੱਪੜਿਆਂ ਦੀ ਤੈਅ ਕਰ ਦੇਣੀ ਆ ਆਪਾਂ ਨੇ। ਤੈਅ ਕਰਕੇ ਫਿਰ ਆਪਾਂ ਰੱਖ ਦਈਏ। ਆਪਾਂ ਨੇ ਚਾਦਰਾਂ ਚੂਦਰਾਂ ਧੋਤੀਆਂ ਸੀਗੀਆਂ ਤੇ ਚਲੋ ਹੁਣ ਆਪਾਂ ਕੱਪੜੇ ਤੈਅ ਕਰ ਲਈਏ। ਅੱਜ ਧੋਤੀਆਂ ਸੀ ਚਾਦਰਾਂ, ਕੱਪੜੇ ਧੋਤੇ ਨੇ ਤੇ ਚਲੋ ਹੁਣ ਆਪਾਂ ਤੈਅ ਕਰਕੇ ਚਾਦਰਾਂ ਨੂੰ ਤੇ ਕੱਪੜੇ ਰੱਖ ਲਈਏ ਤੇ ਸਬਜ਼ੀ ਆਪਣੀ ਬਣ ਜਾਣੀ ਆ।